ਆਪਣਾ ਆਧਾਰ ਕਾਰਡ ਲੈ ਲਓ, ਦਿਖਾਓ ਆਧਾਰ ਕਾਰਡ। ਅਸਲੀ ਅਸਲੀ ਨਾਮ ਬੋਲੋ, ਅਸਲੀ ਨਾਮ।
ਆਧਾਰ ਕਾਰਡ ਕੀ ਲਿਖਿਆ?
ਆਧਾਰ ਕਾਰਡ
ਆਧਾਰ ਕਾਰਡ।
ਉਹ ਸਾਰਾ ਕੁਝ ਹੋ ਜਾਊਗਾ, ਤੂੰ ਆਖਿਆ ਆਧਾਰ ਕਾਰਡ।
ਉਹਨੇ ਫੜਿਆ ਜੇ ਨਾਲ।
ਉਹ ਕਾਕੇ, ਕਾਕੇ ਨਾ ਮੇਰੀ ਗੱਲ ਸੁਣ।
ਆਧਾਰ ਕਾਰਡ ਪਰ
ਕੋਈ ਗੱਲ ਨਹੀਂ।
ਇੱਕ ਠੱਠੇ ਪਿੰਡ ਚੋਂ ਫੜੀ ਗਈ ਹੈ, ਇੱਕ ਲੰਗਰਵਾਲ ਚੋਂ ਫੜੀ ਗਈ ਹੈ। ਅ, ਉੱਥੋਂ ਦੋ ਸੌ ਲੀਟਰ ਸੀ, ਇੱਥੇ ਦੋ ਸੌ ਤੇ I think ਡੇਢ ਸੌ।
ਨਹੀਂ ਨਹੀਂ, ਉਹ ਇਦਾਂ ਹੁੰਦਾ ਮਾਮਾ, ਮੈਂ ਤਾਂ ਡੀਜੀਪੀ ਲੱਗਾ ਵਾ ਮੌਕੇ
I think near about ਅੱਸੀ ਸੌ ਬੋਤਲਾਂ
ਨਤੀਜਾ ਦਾ।
ਨੁਕਸਾਨ ਤਾਂ ਇੱਕ ਤੇ ਤੁਹਾਨੂੰ ਪਤਾ ਹੀ ਹੈ ਨਾ, ਕਾਜ਼ ਆਫ ਡੈਥ ਵੀ ਹੋ ਸਕਦਾ ਉਹਦੇ ਨਾਲ। ਇਹ ਕਾਰਵਾਈ ਇਹਨਾਂ ਤੇ ਐਫ I R launch ਹੋਏਗੀ, ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਵਿਜੇ ਕੁਮਾਰ।
ਵਿਜੇ ਜੀ, ਇਹ ਕਿੱਥੋਂ ਕਿੱਥੋਂ ਸ਼ਰਾਬ ਫੜੀ ਗਈ, ਕਿੰਨੇ ਪਿੰਡਾਂ 'ਚ ਰੇਡ ਹੋਈ?
ਉਹ ਕਾਫੀ ਪਿੰਡਾਂ 'ਚ ਅਸੀਂ ਸੱਤ ਤੋਂ ਅੱਠ ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਸ- ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ ਦੋ ਸੌ ਲੀਟਰ ਲਾਣ ਮਿਲੀ। ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਹੈ, ਜਿੱਥੇ ਦੋ ਘਰਾਂ ਦੇ ਵਿੱਚੋਂ ਜ਼ਮੀਨ 'ਚ ਨੱਪੀ ਹੀ ਸ਼ਰਾਬ ਮਿ- ਅ, ਲਾਣ ਮਿਲੀ ਹੈ, ਜਿਹਦੇ 'ਚ ਇੱਕ ਘਰ ਦੇ ਵਿੱਚ ਡੇਢ ਸੌ ਲੀਟਰ ਹੈ ਤੇ ਇੱਕ 'ਚ ਸੌ ਲੀਟਰ ਹੋਰ ਮਿਲੀ ਹੈ।
ਕੀ ਲੱਗਦਾ, ਇਸ ਲਾਣ ਤੋਂ ਦੇਸੀ ਸ਼ਰਾਬ ਕਿੰਨੀ ਬਣੀ?
ਇਹ ਤਕਰੀਬਨ ਨੱਬੇ ਤੋਂ ਸੌ ਬੋਤਲਾਂ ਬਣੀਆਂ ਸੀਗੀਆਂ ਇਸ ਟੋਟਲ ਲਾਣ ਤੋਂ।
ਕਿੰਨੀ ਕੁ ਨੁਕਸਾਨ ਦੇ ਹੁੰਦੀ?
ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਐਸਟੀਮੇਟ ਲਗਾ ਨਹੀਂ ਸਕਦੇ ਹੋ। ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ। ਇਹਦੇ ਨਾਲ ਪੀਣ ਨਾਲ ਤੁਹਾਨੂੰ ਮੌਤ ਹੋ ਸਕਦੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ।
ਜੇ ਦੇਖਿਆ ਜਾਵੇ ਚੋਣਾਂ ਦੇ ਨੇੜੇ ਆ, ਵਰਤਾਈ ਜਾ ਸਕਦੀ ਸੀ?
ਹੋ ਸਕਦਾ ਜੀ, ਪਤਾ ਹੀ ਜਾ ਸਕਦੀ ਹੈ ਚੋਣਾਂ 'ਚ। ਤੇ ਰੂਟੀਨ ਦੇ ਵਿੱਚ ਵੀ ਅਸੀਂ ਇਹ ਜਿਹੜੇ ਆ ਨਜਾਇਜ਼ ਸ਼ਰਾਬ ਵੇਚਣ ਦਾ ਕੰਮ ਕਰਦੇ ਨੇ।
ਓਹੋ।
ਉਰੇ ਆ ਮੜਾ ਇੱਧਰ।
ਆਓ ਫਿਰ ਆ ਕਾਲੇ, ਫੜ ਹੱਥ ਪਾ ਇਹਨੂੰ। ਕਿੱਥੇ? ਫੜ ਲਈਏ।
ਉਹਦੇ ਚ ਪਾਈ ਜਾਓ, ਉਹਦੇ ਚ ਰੱਖ ਲਓ ਗੱਡੀ 'ਚ, ਗੱਡੀ 'ਚ ਰੱਖ ਕੇ ਉਹਦੇ ਵਿੱਚ ਪਾਈ ਜਾਓ। ਹਾਂ, ਗੱਡੀ ਬੈਕ ਕਰ, ਗੱਡੀ ਲਾ ਬੈਕ ਕਰ, ਗੱਡੀ ਬੈਕ ਕਰ ਲੈ ਵੀਰ।
ਗੱਡੀ ਲਿਆ ਬੈਕ ਹੋਰ। ਇਹਨੂੰ ਇਹ ਭਾਈ ਮਿਸ਼ਨ ਦਾ।
ਥੱਲੇ ਹੱਥ ਪਾ, ਥੱਲੇ
ਤੂੰ ਗਿਆ ਆਉਂਦੇ, ਕੋਈ ਗੱਲ ਆਉਂਦੇ ਆਉਂਦੇ।
ਸਿੱਧਾ ਕਰੋ, ਸਿੱਧਾ ਕਰੋ, ਸਿੱਧਾ ਕਰ, ਸਿੱਧਾ ਕਰੋ।
ਇਧਰੋਂ ਕਰ, ਘੁਮਾ ਇਹਨੂੰ, ਖਾਣ ਘੁਮਾ ਪਵੇਂ।
ਹੁਣ ਦੋ ਦੋ ਫੜ ਕੇ ਚੱਕ ਚਾਹ ਚੱਕ
ਉਹਨੂੰ ਕੱਢ ਦੋ। ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਖਿੱਚ ਫਿਰ।
ਜਾਂ ਵਿੱਚ ਨਾ ਦੇ, ਪੇਟ ਦੇ ਲੋ ਮਗਰ ਇੱਧਰ ਰੱਖ ਲਓ।
ਚਲੋ ਚੱਲ, ਹੋਰ ਕਰ ਲੋ।
ਚਾਹ ਚੁੱਕ ਚੁੱਕ।
ਚਲੋ ਹੁਣ ਉੱਤੇ ਹੋ ਜਾ ਦੋ ਜਣੇ, ਇੱਕ ਜਣਾ।
ਕੋਈ ਤੁਹਾਨੂੰ ਦੱਸੀ ਸੀ ਪਹਿਲਾਂ ਵੀ ਗੱਲ ਵੀ ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ, ਤੁਸੀਂ ਕਰੋ ਉਹਨਾਂ ਨਾਲ ਗੱਲ, ਪੁੱਛੋ ਜੇ ਹੈ ਕੋਈ ਗੱਲ ਨਹੀਂ, ਆਪਾਂ ਉਹੋ ਜਿਹਾ ਨਹੀਂ ਕੋਈ ਕੰਮ ਕਰਦੇ। ਕਰੋ ਤੁਸੀਂ, ਜਦੋਂ ਆਖੋ ਉਦਾਂ ਕਰ ਲਾਂਗੇ। ਜੋ ਕੁਝ ਹੈਗਾ ਤੁਹਾਨੂੰ ਕੋਈ ਦੱਸ ਦੋ ਉਦਾਂ ਹੀ, ਤੇ ਕੋਈ ਗੱਲ ਸ਼ਾਇਦ ਗੱਲ ਕਰ ਲਓ। ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੋਈ ਗੱਲਬਾਤ ਨਹੀਂ, ਜਦੋਂ ਵੀ ਆਖੋਗੇ ਕਰੋ। ਇੱਥੇ ਯਾਰ ਫੋਟੋ ਸਾਹਿਬ ਜੀ
ਹੋ ਗਈ ਇੱਕ।
India Crime News, जुल्म के खिलाफ जंग। आप देख रहे हैं India Crime News.